ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ New Update ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣੀ ਹੈ। ਅੱਜ ਦੀ update A T T ਤੇਈ ਸੌ ਚੌਂਹਠ ਭਰਤੀ ਨੂੰ ਲੈ ਕੇ ਇੱਕ ਵੱਡੀ update ਲੈ ਕੇ ਹਾਜ਼ਰ ਹੋਇਆ। ਜਿਵੇਂ ਕਿ ਆਪ ਸਭ ਜਾਣਦੇ ਹੋ, ਦੋ ਦਿਨ ਪਹਿਲਾਂ ਹੀ ਆਪਾਂ ਨੂੰ ਇੱਕ ਮੈਸੇਜ ਯੂਨੀਅਨ ਵੱਲੋਂ ਮਿਲਿਆਗਾ ਕਿ ਜੋ ਆਪਣਾ ਕੋਰਟ ਕੇਸ ਲੱਗਿਆ ਹੋਇਆ ਸੀ, ਜਿਹੜਾ ਕਿ ਡਿਸਪੋਜ਼ ਆਫ ਹੋ ਚੁੱਕਿਆ ਗਾ ਔਰ ਆਪਣੀ ਭਰਤੀ ਬਹਾਲ ਹੋ ਚੁੱਕੀ ਸੀ। ਔਰ ਇਸ ਦੇ ਸਬੰਧ ਵਿੱਚ ਕੱਲ੍ਹ ਆਪਣੇ ਸਾਥੀ A T T ਤੇਈ ਸੌ ਚੌਂਹਠ ਯੂਨੀਅਨ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਕੋਲ ਮੁਲਾਕਾਤ ਕਰਨ ਗਏ ਸੀ, ਜਿਸ ਦੀ ਆਪਾਂ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਉਸ ਤੋਂ ਬਾਅਦ ਅੱਜ ਸ਼ਾਮ ਤੱਕ ਹੀ ਇੱਕ ਨਵਾਂ update, ਇੱਕ ਨਵਾਂ ਨੋਟੀਫਿਕੇਸ਼ਨ ਡਿਪਾਰਟਮੈਂਟ ਵੱਲੋਂ ਜਾਰੀ ਕਰ ਦਿੱਤਾ ਗਿਆ। ਕੀ update ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਕਿ ਇਸ ਤਰ੍ਹਾਂ ਦੇ ਜਿੰਨੇ ਵੀ ਨਵੇਂ update ਆਉਣ, ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣ। ਤਾਂ ਇਹ ਫੋਟੋਜ਼ ਦੇਖ ਸਕਦੇ ਹੋ, ਜਿਸ ਦੇ ਵਿੱਚ ਆਪਣੇ ਸਾਥੀ ਯੂਨੀਅਨ ਗੁਲਦਸਤਾ ਲੈ ਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਕੋਲ ਪਹੁੰਚੇ ਸੀ ਔਰ ਉਹਨਾਂ ਨੂੰ ਧੰਨਵਾਦ ਕੀਤਾ ਗਾ ਕਿ ਸਾਡੀ ਜੋ ਭਰਤੀ ਲੰਬੇ ਸਮੇਂ ਤੋਂ ਰੁਕੀ ਹੋਈ ਸੀ, ਉਸ ਨੂੰ ਤੁਸੀਂ ਪੂਰਾ ਕਰਾਉਣ ਦੇ ਵਿੱਚ ਸਾਡਾ ਸਾਥ ਦਿੱਤਾ ਗਾ ਔਰ ਉਮੀਦ ਕਰਦੇ ਆ ਕਿ ਸਾਨੂੰ ਜਲਦੀ ਤੋਂ ਜਲਦੀ ਜੋ ਜੁਆਇਨ ਸਕੂਲਾਂ ਦੇ ਵਿੱਚ ਕਰਾਇਆ ਜਾਵੇਗਾ। ਤਾਂ ਇਸ ਚੀਜ਼ ਨੂੰ ਲੈ ਕੇ ਸਿੱਖਿਆ ਮੰਤਰੀ ਨੇ ਪੋਜ਼ੀਟਿਵ ਮਾਈਂਡ ਨਾਲ ਗੱਲਬਾਤ ਸਾਂਝੀ ਕੀਤੀ ਹੈ ਕਿ ਅਸੀਂ ਤੁਹਾਡੀ ਭਰਤੀ ਨੂੰ ਜਲਦ ਤੋਂ ਜਲਦ ਕੰਪਲੀਟ ਕਰਾਂਗੇ ਔਰ ਜਿਹੜੇ ਸਾਥੀ ਵੇਟ ਕਰਦੇ ਆ ਤੇਈ ਸੌ ਚੌਂਹਠ ਦੀ, ਉਹਨਾਂ ਨੂੰ ਜਲਦ ਤੋਂ ਜਲਦ ਸੈਂਟਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਭੇਜ ਕੇ ਅੱਗੇ ਉਹਨਾਂ ਤੋਂ ਕੰਮ ਲਵਾਂਗੇ। ਤਾਂ ਇਸ ਦੌਰਾਨ ਇੱਕ ਨਵਾਂ update ਜੋ ਜਾਰੀ ਹੋਇਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਉਹ ਇਹ ਵਾਲਾ update ਹੈ ਜੋ ਡਿਪਾਰਟਮੈਂਟ ਵੱਲੋਂ ਜਾਰੀ ਕੀਤਾ ਗਿਆ, ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਰਾਏਕੋਟ ਪੰਜਾਬ ਦੇ ਵੱਲੋਂ, ਜਿਸ ਦੀ ਤਰੀਕ ਵੀਹ ਬਾਰਾਂ ਦੋ ਹਜ਼ਾਰ ਤੇਈ। ਔਰ ਇਸ ਦੇ ਵਿੱਚ ਦੇਖ ਸਕਦੇ ਹੋ, ਸਕੂਲ ਸਿੱਖਿਆ ਵਿਭਾਗ ਅਧੀਨ ਤੇਈ ਸੌ ਚੌਂਹਠ A T T master cadre ਦੀਆਂ ਅਸਾਮੀਆਂ ਭਰਨ ਲਈ ਉਮੀਦਵਾਰਾਂ ਵੱਲੋਂ ਸਕਰੂਟਨੀ ਕਰਵਾਈ ਜਾਏਗੀ। ਮਿਸਲਾ ਚੈੱਕ ਕਰਨ ਲਈ ਹੇਠ ਲਿਖੇ ਦਸਤਾਵੇਜ਼ ਜੋ ਅਧਿਕਾਰੀਆਂ ਵੱਲੋਂ ਕੀਤੇ ਜਾਣਗੇ ਤਿਆਰ। ਔਰ ਇਸ ਦੇ ਵਿੱਚ ਇੱਕੀ ਬਾਰਾਂ ਦੋ ਹਜ਼ਾਰ ਤੇਈ, ਯਾਨੀ ਕਿ ਅੱਜ ਤੋਂ ਹੀ ਸ਼ੁਰੂ ਹੋ ਰਿਹਾ ਗਾ ਇਹ ਸਾਰਾ ਪ੍ਰੋਸੈਸ, ਜਿਸ ਦੇ ਵਿੱਚ ਅੱਜ ਜੋ ਨਵੇਂ ਟੀਚਰਸ ਜਾਂ ਫਿਰ ਨਵੇਂ ਪ੍ਰਿੰਸੀਪਲ ਜਿਨ੍ਹਾਂ ਨੂੰ ਆਪਣੀ ਡਿਊਟੀ ਤੇ ਬੁਲਾਇਆ ਗਿਆ, ਔਰ ਇਹ ਡਿਊਟੀ ਉਹਨਾਂ ਦੀ ਡਾਇਰੈਕਟਰ ਸਿੱਖਿਆ ਭਰਤੀ ਡਾਇਪੋਰਟ ਪੰਜਾਬ ਸਰਕਾਰੀ model senior secondary school phase ਤਿੰਨ ਐਸ ਐਸ ਨਗਰ ਵਿਖੇ ਲਗਾਈ ਗਈ ਹੈ, ਜਿਸ ਦੇ ਵਿੱਚ ਪਵਿੱਤਰ ਕੌਰ ਮੈਡਮ ਔਰ ਪਰਮਜੀਤ ਕੌਰ ਮੈਡਮ, ਹਰਨੇਕ ਸਿੰਘ ਸਰ, ਰਾਣੀ ਗੁਪਤਾ ਮੈਡਮ, ਪੂਨਮ ਸ਼ਰਮਾ ਮੈਡਮ, ਪਵਿੱਤਰ ਕੌਰ ਪ੍ਰਿੰਸੀਪਲ ਮੈਡਮ ਔਰ ਹਰਜੀਤ ਕੌਰ ਗਿੱਲ ਪ੍ਰਿੰਸੀਪਲ ਮੈਡਮ, ਗੁਰਵਿੰਦਰ ਕੌਰ ਮੈਡਮ ਜੋ ਲੈਕਚਰਰ ਆ, ਇਸ ਤੋਂ ਇਲਾਵਾ ਗੀਤਾ ਰਾਣੀ ਮੈਡਮ ਜੋ ਲੈਕਚਰਰ ਆ, ਕੁਲਜੀਤ ਕੌਰ ਮੈਡਮ ਲੈਕਚਰਰ ਆ, ਗੁਰੂ ਗੁਰਪ੍ਰੀਤ ਕੌਰ ਮੈਡਮ ਸਾਇੰਸ ਦੀ ਜੋ ਟੀਚਰ ਆ, ਗਵਿੰਦਰ ਗੀਤ ਜੀਤ ਮੈਥ ਮਾਸਟਰ, ਔਰ ਇਸ ਤੋਂ ਇਲਾਵਾ ਹੋਰ ਵੀ ਕਾਫੀ ਜੋ ਆਪਣੇ ਟੀਚਰ ਸਾਹਿਬਾਨ ਨੇ ਜਿਨ੍ਹਾਂ ਦੀ ਡਿਊਟੀ ਲੱਗੀ ਆ। ਟੋਟਲ ਤੇਈ ਟੀਚਰ ਆ ਜਿਨ੍ਹਾਂ ਨੂੰ ਆਪਣੀ ਤੇਈ ਸੌ ਚੌਂਹਠ ਭਰਤੀ ਪੂਰੀ ਕਰਨ ਦੇ ਲਈ ਬੁਲਾਇਆ ਗਿਆ ਆ। ਔਰ ਇਸ ਤੋਂ ਇਲਾਵਾ ਨੋਟ ਦੱਸਿਆ ਗਿਆ, ਸਮੂਹ ਸਕੂਲ ਮੁਖੀਆਂ ਨੂੰ ਹਦਾਇਤ ਕੀਤਾ ਜਾਂਦਾ ਹੈ ਕਿ ਭਰਤੀ ਦਾ ਕੰਮ ਮਾਨਯੋਗ ਹਾਈ ਕੋਰਟ ਵੱਲੋਂ ਮਿਤੀ ਬੱਧ ਹੋਣ ਕਾਰਨ ਉਪਰੋਕਤ ਅਧਿਕਾਰੀ ਕਰਮਚਾਰੀਆਂ ਨੂੰ ਸਕੂਲਾਂ ਤੋਂ ਤੁਰੰਤ ਰਿਲੀਵ ਕਰਕੇ ਮਿਤੀ ਇੱਕੀ ਬਾਰਾਂ ਦੋ ਹਜ਼ਾਰ ਤੇਈ ਨੂੰ ਸਵੇਰੇ ਨੌ ਵਜੇ ਹਾਜ਼ਰ ਹੋਣ ਦੀ ਹਦਾਇਤ ਕੀਤਾ ਜਾਂਦਾ ਹੈ। ਔਰ ਇਸ ਦੀ ਦੁਬਾਰਾ ਤੋਂ ਤਰੀਕ ਲਿਖੀ ਹੋਈ ਹੈ ਔਰ ਸਾਰੀ ਡਿਟੇਲ ਦਿੱਤੀ ਗਈ ਹੈ। ਔਰ ਇਸ ਦੇ ਨਾਲ ਇੱਥੇ ਦੇਖ ਸਕਦੇ ਹੋ ਤਰੀਕ ਲਿਖੀ ਹੋਈ ਹੈ ਵੀਹ ਦਸ ਦੋ ਹਜ਼ਾਰ ਤੇਈ। ਤਾਂ ਬਹੁਤ ਸਾਰੇ ਸਾਥੀ ਬੋਲ ਰਿਹਾ ਕਿ ਇਹ ਗਲਤ ਹੈ, ਫੇਕ ਹੈ। ਤਾਂ ਦੋਸਤੋ, ਅਗਰ ਨੋਟੀਫਿਕੇਸ਼ਨ ਫੇਕ ਹੁੰਦਾ ਤਾਂ ਉਹ ਇੰਨੀ ਡਿਟੇਲ ਦੇ ਨਾਲ ਇਸ ਚੀਜ਼ ਨੂੰ ਨਹੀਂ ਬਣਾਇਆ ਜਾਣਾ ਸੀਗਾ, ਕਿਉਂਕਿ ਇਹ ਨੋਟੀਫਿਕੇਸ਼ਨ ਜਿੰਨੇ ਵੀ ਟੀਚਰ ਆ ਜਿਨ੍ਹਾਂ ਦੀ ਡਿਊਟੀ ਲੱਗੀ ਆ ਉਹਨਾਂ ਦੇ ਕੋਲ ਵੀ ਪਹੁੰਚ ਚੁੱਕਿਆ ਔਰ ਉਹਨਾਂ ਨੂੰ ਡਿਊਟੀ ਦੇ ਉੱਪਰ ਆਉਣ ਦੇ ਲਈ ਕਿਹਾ ਗਿਆ। ਕਿਉਂਕਿ ਪਹਿਲਾਂ ਜਦੋਂ ਦਸਵੇਂ ਮੰਥ ਦੇ ਵਿੱਚ ਆਪਣੀ ਭਰਤੀ ਕੋਰਟ ਕੇਸ ਤੋਂ ਬਹਾਲ ਹੋਣੀ ਸੀ, ਕਿਸ ਕਾਰਨਾਂ ਕਰਕੇ ਰੁਕ ਗਈ ਹੈ, ਬਟ ਉਸ ਟਾਈਮ ਤੋਂ ਹੀ ਜੋ ਡਿਪਾਰਟਮੈਂਟ ਵੱਲੋਂ ਇਸ ਚੀਜ਼ ਦੀ ਤਿਆਰੀ ਕਰ ਲਈ ਗਈ ਸੀ ਔਰ ਉਹਨਾਂ ਨੂੰ ਸਿਰਫ ਇਸ ਚੀਜ਼ ਦੀ ਵੇਟ ਸੀਗੀ ਕਿ ਕਦੋਂ ਭਰਤੀ ਬਹਾਲ ਹੋਵੇ, ਕੇਸ ਡਿਸਪੋਜ਼ ਆਫ ਹੋਵੇ, ਤਾਂ ਕਿ ਉਹ ਡਿਪਾਰਟਮੈਂਟ ਨੂੰ ਸਾਰੀ ਡਿਟੇਲ ਸ਼ੇਅਰ ਕਰ ਸਕਣ। ਔਰ ਅੱਜ ਉਹ ਚੀਜ਼ ਆ ਚੁੱਕੀ ਹੈ। ਤਾਂ ਹੁਣ ਡਿਪਾਰਟਮੈਂਟ ਵੀ ਨਹੀਂ ਚਾਹੁੰਦਾ ਕਿ ਕਿਸੇ ਤਰੀਕੇ ਦੀ ਕੋਈ ਦੇਰੀ ਕੀਤੀ ਜਾਵੇ, ਕਿਉਂਕਿ ਪਹਿਲਾਂ ਵੀ ਛਿਆਹਠ ਪੈਂਤੀ ਅਤੇ ਉਨਾਹਠ ਚੁਰਾਨਵੇਂ ਭਰਤੀਆਂ ਜੋ ਨਵੀਆਂ ਆ ਚੁੱਕੀਆਂ ਨੇ ਔਰ ਪੈਂਡਿੰਗ ਦੇ ਵਿੱਚ ਨੇ, ਔਰ ਅਗਰ ਇਹ ਭਰਤੀ ਵੀ ਇਸੇ ਤਰ੍ਹਾਂ ਪੈਂਡਿੰਗ ਦੇ ਵਿੱਚ ਲੰਬਾ ਸਮਾਂ ਰੱਖੀ ਗਈ ਤਾਂ ਉਹ ਭਰਤੀ ਦਾ ਵੀ case dispose of January month ਵਿੱਚ ਹੋਣਾ ਆ। ਤਾਂ ਕਰਕੇ ਉਹ ਚਾਹੁੰਦੇ ਆ ਕਿ ਇਹ ਭਰਤੀ ਜੋ ਪਹਿਲੀ ਹੈ ਇਸ ਦਾ ਪਹਿਲਾ ਪ੍ਰੋਸੈਸ ਕੰਪਲੀਟ ਕੀਤਾ ਜਾਵੇ, ਉਸ ਤੋਂ ਬਾਅਦ ਜੋ ਬਾਕੀ ਭਰਤੀਆਂ ਨੇ ਜਿਵੇਂ ਜਿਵੇਂ ਆਉਂਦੀਆਂ ਜਾਣਗੀਆਂ ਉਹ ਜਲਦ ਤੋਂ ਜਲਦ ਕੰਪਲੀਟ ਕਰਕੇ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਘਾਟ ਹੈ ਉਸ ਨੂੰ ਪੂਰਾ ਕੀਤਾ ਜਾ ਸਕੇ। ਤਾਂ ਇਹ ਸੀ ਅੱਜ ਦਾ ਅਪਡੇਟ। ਹੋਰ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।